ਪਹਿਲਾਂ ਦੇਖੇ ਹੋਣਗੇ ਰੈਡੀਮੇਡ ਕੱਪੜੇ ਬਾਜ਼ਾਰ 'ਚ ਮਿਲਦੇ ਨੇ, ਪਰ ਹੁਣ ਰੈਡੀਮੇਡ ਰਾਵਣ ਵੀ ਜਿਹੜੇ ਨੇ ਉਹ ਬਣੇ ਬਣਾਏ ਜਿਹੜੇ ਮਿਲਣੇ ਸ਼ੁਰੂ ਹੋ ਗਏ ਨੇ। ਜ਼ਮਾਨਾ ਜਿਸ ਤਰੀਕੇ ਨਾਲ ਬਦਲ ਰਿਹਾ, ਹੁਣ ਰਾਵਣ ਵੀ ਬਣੇ ਬਣਾਏ ਆਣੇ ਸ਼ੁਰੂ ਹੋ ਗਏ। ਪਹਿਲਾਂ ਬੱਚੇ ਘਰਾਂ ਦੇ ਵਿੱਚ ਬਣਾਉਂਦੇ ਹੁੰਦੇ ਸੀ, ਨਾਲ ਮਾਪੇ ਉਹਨਾਂ ਦੀ ਮਦਦ ਕਰਦੇ ਸੀ, ਪਰ ਹੁਣ ਇਹ ਮਾਰਕੀਟ 'ਚ ਬਣੇ ਬਣਾਏ ਮਿਲਣ ਲੱਗ ਗਏ।
ਭਾਜੀ, ਪਹਿਲੇ ਤਾਂ ਦੇਖੋ ਜ਼ਮਾਨੇ ਨਾਲ ਦੇ ਹਿਸਾਬ ਨਾਲ ਅੱਜ ਕੱਲ੍ਹ ਜ਼ਿਆਦਾ ਤੋਂ ਜ਼ਿਆਦਾ ਵੈਸੇ ਲੋਕੀ ਬਣੇ ਬਣਾਏ ਲੈ ਜਾਂਦੇ ਆ।
ਕਿੰਨੇ ਕੁ ਦਾ ਹੈਗਾ ਜੀ ਜਿਹੜਾ ਬਣ ਬਣਿਆ ਬਣਾਇਆ ਰਾਵਣ ਹੈ ਹੁਣ?
ਰਾਵਣ ਭਾਜੀ ਇੱਕ ਆਪਣੇ ਕੋਲ ਸਾਢੇ ਪੰਜ ਸੌ ਰੁਪਏ ਤੋਂ ਸ਼ੁਰੂ ਹੋ ਜਾਂਦਾ ਜੀ।
ਹਾਂਜੀ।
ਠੀਕ ਹੈ ਜੀ, ਸਾਢੇ ਪੰਜ ਸੌ ਦਾ, ਉਸ ਤੋਂ ਉੱਪਰ ਹੈਗਾ ਜੀ ਸਾਢੇ ਸੱਤ ਸੌ ਦਾ, ਫਿਰ ਬਾਰਾਂ ਸੌ ਦਾ, ਫਿਰ ਚੌਦਾਂ ਸੌ ਦਾ ਜੀ।
ਹੂੰ ਤੇ ਪਟਾਕੇ ਵੀ ਹੁੰਦੇ ਨੇ ਨਾਲ ਇਹਦੇ ਵਿੱਚ?
ਪਟਾਕੇ ਭਾਜੀ ਫਿਰ ਨਹੀਂ ਹੁੰਦੇ ਜੀ ਇਹਦੇ ਵਿੱਚ।
ਅੱਛਾ, ਪਲੇਨ ਹੁੰਦਾ।
ਪਟਾਕੇ ਕਸਟਮਰ ਨੂੰ ਆਪ ਪਾਣੇ ਪੈਂਦੇ, ਪਟਾਕੇ ਨਹੀਂ ਹੁੰਦੇ ਸਾਡੇ। ਸਰ, ਇਹ ਸਾਡੇ ਕੋਲ ਦਸ ਕੁ ਦਿਨ ਪਹਿਲੇ ਆਪਾਂ ਲਿਆਣੇ ਆ, ਕਿਉਂਕਿ ਕਸਟਮਰ ਕਈ ਹੁੰਦੇ ਬੱਚੇ ਪੁੱਛ ਕੇ ਜਾਂਦੇ ਆ, ਫਿਰ ਉਹ ਬੱਚੇ ਆਪਸ 'ਚ ਸੌ ਸੌ ਰੁਪਇਆ ਇਕੱਠਾ ਕਰਕੇ ਵਿਚਾਰੇ ਕੋਸ਼ਿਸ਼ ਕਰਦੇ ਆ, ਉਹ ਲੈ ਜਾਂਦੇ ਸਾਡੇ ਕੋਲ।
ਉਹ ਲੈ ਜਾਂਦੇ ਆ।
ਹਾਂਜੀ।
ਬਿਲਕੁਲ ਨਵੀਂ ਚੀਜ਼ ਆ ਸਾਡੇ ਸ਼ਹਿਰ ਵਾਸਤੇ ਤਾਂ ਇਹ।
ਹੂੰ
ਹਾਂ, ਪਹਿਲੀ ਵਾਰੀ ਮੈਂ ਲੈ ਕੇ ਜਾ ਰਿਹਾ ਉੱਥੇ ਸ਼ਾਹਕੋਟ 'ਚ ਕੋਈ ਨਹੀਂ ਹੈਗੀ ਇੱਦਾਂ ਦੀ ਆਈਟਮ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅਮਰਪ੍ਰੀਤ। ਦੁਸ਼ਹਿਰਾ ਆਉਣ ਵਾਲਾ ਹੈ ਤੇ ਤੁਹਾਨੂੰ ਇੱਕ ਨਵੀਂ ਚੀਜ਼ ਜਿਹੜੀ ਕਿ ਦਿਖਾਉਣ ਲੈ ਕੇ ਆਇਆ। ਤੁਸੀਂ ਪਹਿਲਾਂ ਦੇਖੇ ਹੋਣਗੇ ਰੈਡੀਮੇਡ ਕੱਪੜੇ ਬਾਜ਼ਾਰ 'ਚ ਮਿਲਦੇ ਨੇ, ਪਰ ਹੁਣ ਰੈਡੀਮੇਡ ਰਾਵਣ ਵੀ ਜਿਹੜੇ ਨੇ ਉਹ ਬਣੇ ਬਣਾਏ ਜਿਹੜੇ ਮਿਲਣੇ ਸ਼ੁਰੂ ਹੋ ਗਏ ਨੇ। ਬਿਲਕੁਲ ਤਸਵੀਰਾਂ ਤੁਸੀਂ ਦੇਖ ਰਹੇ ਹੋ ਆਪਣੇ ਅ, ਤਸਵੀਰਾਂ ਵਿੱਚ ਵੀ ਕਿਸ ਤਰੀਕੇ ਨਾਲ ਜਿਹੜੇ ਰਾਵਣ ਹੈ ਹੁਣ ਰੈਡੀਮੇਡ ਜਿਹੜੇ ਨੇ ਬਣੇ ਬਣਾਏ ਆਉਣੇ ਸ਼ੁਰੂ ਹੋ ਗਏ ਨੇ। ਤੇ ਮਾਰਕੀਟ ਦੇ ਵਿੱਚ ਕੁਝ ਇਸ ਤਰੀਕੇ ਦੇ ਰਾਵਣ ਇੱਥੇ ਬਣ ਕੇ ਪਹੁੰਚੇ ਨੇ ਵੀ ਵੱਖ-ਵੱਖ ਤਰੀਕੇ ਦੇ ਬੋਡੀ ਹੈ, ਸਾਈਜ਼ ਹੈ, ਸਭ ਕੁਝ ਜਿਹੜਾ ਕੀ ਹੈ ਅਲੱਗ-ਅਲੱਗ ਤਰੀਕੇ ਦਾ। ਤਾਂ ਬਿਲਕੁਲ ਅ, ਜਿਸ ਤਰੀਕੇ ਨਾਲ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਵੀ ਇਸ ਦੇ ਪ੍ਰਾਈਸਿਸ ਵੀ ਜਿਹੜੇ ਨੇ ਉਹ ਅਲੱਗ-ਅਲੱਗ ਨੇ ਤੇ ਅ, ਜੇਕਰ ਗੱਲ ਕਰੀਏ ਡਿਜ਼ਾਈਨਸ ਵੀ ਸਾਰੇ ਅਲੱਗ-ਅਲੱਗ ਨੇ। ਜਿੱਦਾਂ ਪਹਿਲਾਂ ਅ, ਜੋ ਇੱਕ ਚਾਅ ਹੁੰਦਾ ਸੀਗਾ ਬੱਚਿਆਂ ਦੇ ਵਿੱਚ ਵੀ ਕਿ ਜਿਸ ਤਰੀਕੇ ਨਾਲ ਰਾਵਣ ਬਣਾਉਂਦੇ ਹੁੰਦੇ ਸੀ ਪਹਿਲਾਂ, ਤਾਂ ਉਹ ਚੀਜ਼ ਹੁਣ ਕਿਤੇ ਨਾ ਕਿਤੇ ਮੋਡੀਫਾਈ ਹੋ ਰਹੀ ਹੈ ਜਾਂ ਉਹ ਉਸ ਦੇ ਵਿੱਚ ਬਦਲਾਵ ਜਿਹੜਾ ਉਹ ਆਉਂਦਾ ਨਜ਼ਰ ਆ ਰਿਹਾ ਹੈ ਵੀ ਕਿਸ ਤਰੀਕੇ ਨਾਲ ਜਿਹੜੇ ਰਾਵਣ ਹੈ ਉਹ ਬਣੇ ਬਣਾਏ ਜਿਹੜੇ ਨੇ ਹੁਣ ਆਉਣੇ ਹੋਏ ਸ਼ੁਰੂ ਹੋ ਗਏ ਹੋਏ ਨੇ। ਬਿਲਕੁਲ ਰਾਵਣ ਜਿਹੜੇ ਨੇ ਹੋਰ ਵੀ ਅ, ਗੱਲਬਾਤ ਕਰਦੇ ਹਾਂ। ਬਾਈ ਜੀ, ਅ, ਰਾਵਣ ਕਿੰਨੇ ਪ੍ਰਾਈਸ ਕਿੰਨੇ ਕੁ ਦਾ ਹੈਗਾ ਜੀ ਜਿਹੜਾ ਬਣ ਬਣਿਆ ਬਣਾਇਆ ਰਾਵਣ ਹੈ ਹੁਣ?
ਰਾਵਣ ਭਾਜੀ ਇੱਕ ਆਪਣੇ ਕੋਲ ਸਾਢੇ ਪੰਜ ਸੌ ਰੁਪਏ ਤੋਂ ਸ਼ੁਰੂ ਹੋ ਜਾਂਦਾ ਜੀ।
ਹਾਂਜੀ।
ਠੀਕ ਹੈ ਜੀ, ਸਾਢੇ ਪੰਜ ਸੌ ਦਾ, ਉਸ ਤੋਂ ਉੱਪਰ ਹੈਗਾ ਜੀ ਸਾਢੇ ਸੱਤ ਸੌ ਦਾ, ਫਿਰ ਬਾਰਾਂ ਸੌ ਦਾ, ਫਿਰ ਚੌਦਾਂ ਸੌ ਦਾ ਜੀ।
ਹੂੰ ਤੇ ਜਿਵੇਂ ਅ, ਜਿਹੜੇ ਸਾਈਜ਼ ਵੱਡੇ, ਜਿੱਦਾਂ ਆਹ ਵਾਲਾ ਵੱਡੇ ਵਾਲਾ ਰਾਵਣ ਹੈ, ਇਹ ਕਿੰਨੇ ਦਾ ਹੈ ਜੀ?
ਇਹ ਭਾਜੀ ਆਪਣੇ ਕੋਲ ਮਿਲ ਜੂਗਾ ਪੰਤਾਲੀ ਸੌ ਰੁਪਏ ਦੀ ਰੇਂਜ 'ਚ। ਇਹਦੇ ਲੱਤ ਲੁੱਤ ਲੱਗ ਕੇ ਬਾਰਾਂ ਤੇਰਾਂ ਫੁੱਟ ਦਾ ਰਾਵਣ ਬਣ ਜਾਂਦਾ ਵਾ।
ਇੰਨਾ ਵੱਡਾ ਬਣ ਜਾਂਦਾ।
ਹਾਂਜੀ।
ਤੇ ਬਈ ਇਹ ਚ ਪਟਾਕੇ ਵੀ ਹੁੰਦੇ ਨੇ ਨਾਲ ਇਹਦੇ ਵਿੱਚ?
ਪਟਾਕੇ ਭਾਜੀ ਫਿਰ ਨਹੀਂ ਹੁੰਦੇ ਜੀ ਇਹਦੇ ਵਿੱਚ।
ਅੱਛਾ, ਪਲੇਨ ਹੁੰਦਾ।
ਪਟਾਕੇ ਕਸਟਮਰ ਨੂੰ ਆਪ ਪਾਣੇ ਪੈਂਦੇ, ਪਟਾਕੇ ਨਹੀਂ ਹੁੰਦੇ ਸਾਡੇ।
ਹੂੰ ਤੇ ਉਹ ਪਾਉਣੇ ਸੌਖੇ ਹੁੰਦੇ ਆ?
ਭਾਜੀ ਉਹ ਤਾਂ ਪਟਾਕੇ ਜਿਹਦੇ ਕੋਲ ਹੁੰਦੇ, ਅਗਲਾ ਸੈਲੋ ਟੇਪ ਦੇ ਨਾਲ ਲਾ ਦਿੰਦਾ ਵਾ।
ਅੱਛਾ ਜੀ।
ਵਾਈਟ ਸੈਲੋ ਟੇਪ ਲੈਂਦਾ, ਉਹਦੇ ਨਾਲ ਲੱਗ ਜਾਂਦੇ ਜੀ। ਸਮਝਾ ਦਈਦਾ ਕਿ ਇੱਦਾਂ ਲੱਗਣੇ ਆ, ਕਸਟਮਰ ਲਾ ਲੈਂਦਾ, ਰਾਵਣ ਲੈ ਜਾਂਦਾ।
ਹੂੰ ਕਿਵੇਂ ਵੇਖਦੇ ਹੋ ਵੀ ਜਿਹੜਾ ਜ਼ਮਾਨਾ ਜਿਸ ਤਰੀਕੇ ਨਾਲ ਬਦਲ ਰਿਹਾ, ਹੁਣ ਰਾਵਣ ਵੀ ਬਣੇ ਬਣਾਏ ਆਣੇ ਸ਼ੁਰੂ ਹੋ ਗਏ। ਪਹਿਲਾਂ ਬੱਚੇ ਘਰਾਂ ਦੇ ਵਿੱਚ ਬਣਾਉਂਦੇ ਹੁੰਦੇ ਸੀ, ਨਾਲ ਮਾਪੇ ਉਹਨਾਂ ਦੀ ਮਦਦ ਕਰਦੇ ਸੀ, ਪਰ ਹੁਣ ਇਹ ਮਾਰਕੀਟ 'ਚ ਬਣੇ ਬਣਾਏ ਮਿਲਣ ਲੱਗ ਗਏ ਨੇ।
ਭਾਜੀ ਪਹਿਲੇ ਤਾਂ ਦੇਖੋ ਜ਼ਮਾਨੇ ਨਾਲ ਦੇ ਹਿਸਾਬ ਨਾਲ ਅੱਜ ਕੱਲ੍ਹ ਜ਼ਿਆਦਾ ਤੋਂ ਜ਼ਿਆਦਾ ਵੈਸੇ ਲੋਕੀ ਬਣੇ ਬਣਾਏ ਲੈ ਜਾਂਦੇ ਆ। ਜਾਂ ਤਾਂ ਉਹਦੇ ਕਹਿੰਦੇ ਮੂੰਹ ਦੇ ਦਿਓ ਜਾਂ ਰਾਵਣ ਦੇ ਦਿਓ।
ਹਾਂ
ਅਸੀਂ ਮੂੰਹ ਕਹਿੰਦੇ ਨਹੀਂ ਹੈਗੇ, ਪਿੱਛੋਂ ਆਉਂਦੇ ਨਹੀਂ, ਫਿਰ ਉਹ ਰਾਵਣ ਲੈ ਜਾਂਦੇ ਸਾਡੇ ਕੋਲ।
ਜੇ ਰਾਵਣ ਪੂਰਾ ਬਣਿਆ ਬਣਾਇਆ ਲੈ ਜਾਂਦੇ ਨੇ ਤੇ ਕਿੰਨੇ ਕੁ ਸਮੇਂ ਪਹਿਲਾਂ ਜਿਹੜੇ ਨੇ ਅ, ਮਿਲਣੇ ਸ਼ੁਰੂ ਹੋ ਜਾਂਦੇ ਰਾਵਣ?
ਪੂਰੇ ਬਣਾ ਬਣਾਇਆ ਰਾਵਣ। ਸਰ, ਇਹ ਸਾਡੇ ਕੋਲ ਦਸ ਕੁ ਦਿਨ ਪਹਿਲੇ ਆਪਾਂ ਲਿਆਣੇ ਆ, ਕਿਉਂਕਿ ਕਸਟਮਰ ਕਈ ਹੁੰਦੇ, ਬੱਚੇ ਪੁੱਛ ਕੇ ਜਾਂਦੇ ਆ, ਫਿਰ ਉਹ ਬੱਚੇ ਆਪਸ 'ਚ ਸੌ ਸੌ ਰੁਪਇਆ ਇਕੱਠਾ ਕਰਕੇ ਵਿਚਾਰੇ ਕੋਸ਼ਿਸ਼ ਕਰਦੇ ਆ, ਉਹ ਲੈ ਜਾਂਦੇ ਸਾਡੇ ਕੋਲ।
ਉਹ ਲੈ ਜਾਂਦੇ ਆ।
ਹਾਂਜੀ।
ਤੇ ਕੁਆਲਿਟੀ ਕਿਸ ਤਰੀਕੇ ਦੀ ਹੁੰਦੀ ਹੈ ਇਹਦੀ?
ਕੁਆਲਿਟੀ ਭਾਜੀ ਜਿੱਦਾਂ ਦਾ ਆਪਾਂ ਮਤਲਬ ਰੇਟ ਆ, ਜਿੱਦਾਂ ਆਪਾਂ ਜਿਹੜਾ ਸਾਢੇ ਪੰਜ ਸੌ ਦਾ ਕਹਿ ਰਹੇ ਹੋ, ਥੋੜ੍ਹਾ ਜਿਹਾ ਲਾਈਟ weight ਹੁੰਦਾ, ਤੇ ਜਿਹੜਾ ਆਪਣੇ ਕੋਲ ਬਾਰਾਂ ਸੌ ਚੌਦਾਂ ਸੌ ਆ, ਉਹ ਵਧੀਆ ਰੇਂਜ 'ਚ ਹੁੰਦਾ ਵਾ।
ਹੂੰ। ਤੇ ਜਿਹੜਾ ਹੁਣ ਤੁਸੀਂ ਤਿਆਰ ਕਰਦੇ ਪਏ, ਮਤਲਬ ਲੱਤਾਂ ਲਾ ਕੇ ਦੇਣਾ ਨਾਲ ਹਨਾ ਇਹਦੇ ਤੇ ਇਹਦੇ-
ਇਹ ਭਾਜੀ ਚੌਦਾਂ ਸੌ ਰੁਪਏ ਦਾ ਭਾਜੀ ਨੂੰ ਰਾਵਣ ਦਿੱਤਾ ਵਾ, ਲੱਤਾਂ ਲੁੱਤਾਂ ਲਾ ਕੇ ਵਧੀਆ ਰੇਂਜ 'ਚ ਬਣ ਜਾਂਦਾ।
ਹੂੰ। ਸਰਦਾਰ ਜੀ ਸਾਡੇ ਨਾਲ ਕਹਿੰਦੇ, ਸਰਦਾਰ ਜੀ, ਹੁਣ ਬਣਿਆ ਬਣਾਇਆ ਰਾਵਣ ਲੈ ਕੇ ਚੱਲੇ ਹੋ, ਬੱਚੇ ਖੁਸ਼ ਹੋਣਗੇ ਇਹਨੂੰ ਦੇਖ ਕੇ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਨਵੀਂ ਚੀਜ਼ ਆ ਸਾਡੇ ਸ਼ਹਿਰ ਵਾਸਤੇ ਤਾਂ ਇਹ।
ਹੂੰ।
ਹਾਂ, ਪਹਿਲੀ ਵਾਰੀ ਮੈਂ ਲੈ ਕੇ ਜਾ ਰਿਹਾ ਉੱਥੇ, ਸ਼ਾਹਕੋਟ 'ਚ ਕੋਈ ਨਹੀਂ ਹੈਗੀ ਇੱਦਾਂ ਦੀ ਆਈਟਮ।
ਤੁਸੀਂ ਆਏ ਕਿੱਥੋਂ ਹੋ ਜੀ ਵੈਸੇ?
ਆਪਾਂ ਸ਼ਾਹਕੋਟ ਤੋਂ ਆਏ ਹਾਂ।
ਸ਼ਾਹਕੋਟ ਤੋਂ ਆਏ।
ਸ਼ਾਹਕੋਟ ਤੋਂ ਸਪੈਸ਼ਲ ਇਹਨਾਂ ਨਾਲ ਆਏ ਹਾਂ।
ਹੂੰ।
ਹਾਂਜੀ ਹਾਂਜੀ।
ਤੇ ਮਤਲਬ ਅਹ, ਕਿਵੇਂ ਪਤਾ ਲੱਗਿਆ ਵੀ ਇੱਥੇ ਜਿਹੜੇ ਰਾਵਣ ਇਸ ਤਰੀਕੇ ਦੇ ਮਿਲਦੇ ਪਏ ਨੇ?
ਇਸ ਤਾਂ ਮੇਰਾ ਨਾ ਕੰਮ ਹੈਗਾ ਰੈਡੀਮੇਡ ਦਾ, ਤੇ ਇੱਥੋਂ ਰੋਜ਼ ਦਾ ਲੰਗਰ ਆਪਾਂ ਮੇਰਾ ਹੈਗਾ ਇੱਥੇ।
ਅੱਛਾ ਜੀ। ਅੱਛਾ, ਵੀ ਰੈਡੀਮੇਡ ਕੰਮ ਕਰਦੇ ਕਰਦੇ ਰੈਡੀਮੇਡ ਰਾਵਣ ਵੱਲ ਵੀ ਟ੍ਰਾਂਸਫਰ।
ਬਸ ਰੈਡੀਮੇਡ, ਮੈਂ ਕਿਹਾ ਹੁਣ ਰਾਵਣ ਵੀ ਸ਼ੁਰੂ ਕਰ ਦਈਏ।
ਹਾਂ, ਤੇ ਅਹ, ਕਿਵੇਂ ਲੱਗਿਆ ਵੀ ਸਹੀ ਰਾਵਣ ਮਿਲ ਗਿਆ ਇੱਥੇ ਵਧੀਆ?
ਹਾਂਜੀ ਹਾਂ, ਬਹੁਤ ਵਧੀਆ ਮਿਲ ਗਿਆ, ਰੇਟ ਵੀ ਇਹਨਾਂ ਦੇ ਬਹੁਤ ਰੀਜ਼ਨੇਬਲ ਆ, ਬਹੁਤ ਵਧੀਆ ਬੰਦੇ ਨੇ, ਠੀਕ ਮਿਲ ਗਿਆ ਰਾਮ।
ਹੂੰ। ਵੀ ਉਹੀ ਮੈਂ ਭਾਈ ਨਾਲ ਗੱਲ ਕਰ ਰਿਹਾ, ਜਿਵੇਂ ਰਾਵਣ ਪਹਿਲਾਂ ਬੱਚੇ ਮਹੱਲਿਆਂ 'ਚ ਇਕੱਠੇ ਹੋ ਕੇ ਪੈਸੇ ਪਾ ਕੇ ਬਣਾਉਂਦੇ ਹੁੰਦੇ ਸੀ, ਤਾਂ ਉਹ ਚੀਜ਼ ਹੁਣ ਜਿਹੜੀ ਆ ਰੈਡੀਮੇਡ ਚੀਜ਼ ਦੇ ਵਿੱਚ ਆ ਰਹੀ ਹੈ।
ਹਾਂਜੀ ਹਾਂਜੀ, ਆਹ ਤਾਂ ਬਹੁਤ ਈਜ਼ੀ ਕੰਮ ਹੋ ਗਿਆ ਨਾ ਹੁਣ।
ਹੂੰ।
ਹੁਣ ਤਾਂ ਬਹੁਤ ਵਧੀਆ ਮਤਲਬ ਹੋ ਰਿਹਾ ਬੱਚਿਆਂ ਵਾਸਤੇ ਵੀ। ਅੱਗੇ ਬੱਚੇ ਆਪ ਮਿਹਨਤ ਕਰਦੇ ਸੀ, ਹੁਣ ਬਣੀ ਬਣਾਈ ਚੀਜ਼ ਮਿਲ ਰਹੀ ਹੈ।
ਬਸ ਪਟਾਕੇ ਲਾਉਣ ਦੀ ਦੇਰ ਹੈ।
ਹਾਂ, ਬਸ ਪਟਾਕੇ ਲਾਣਾ, ਪਟਾਕੇ ਵੀ ਲਾ ਦਿੰਦੇ ਨੇ ਇਹ, ਜਿਹਦੀ ਮਰਜ਼ੀ ਆ ਲਵਾ ਲੈਣ ਤੇ ਜਿਹਦੀ ਮਰਜ਼ੀ ਨਾ ਲਵਾਉਣ, ਉਹ ਐਕਸਟਰਾ ਚਾਰਜ।
ਹੂੰ। ਉਹ ਐਕਸਟਰਾ ਚਾਰਜ। ਠੀਕ ਹੈ ਜੀ, ਬਿਲਕੁਲ। ਅ, ਜਿਸ ਤਰੀਕੇ ਨਾਲ ਗੱਲਬਾਤ ਕੀਤੀ ਹੈ ਤਾਂ ਉਹ ਇੱਥੇ ਭਾਜੀ ਵੀ ਲੈਣ ਪਹੁੰਚੇ ਸੀਗੇ।
ਇਹ ਦੇਖੋ ਜੀ, ਕਹਿ ਦਿੱਤਾ ਵਾ, ਇੱਥੋਂ ਲੱਤ ਲੱਗੀ ਹੋਈ।
ਸਰ, ਹਾਂਜੀ, ਬਿਲਕੁਲ। ਤਾਂ ਗੱਲਬਾਤ ਕਰਦੇ ਹਾਂ। ਸਰ, ਰਾਵਣ ਲੈਣ ਪਹੁੰਚੇ ਹੋ, ਕਿੱਦਾਂ ਦਾ ਲੱਗ ਰਿਹਾ ਜੀ ਹੁਣ?
ਬਹੁਤ ਵਧੀਆ ਹੈ ਜੀ।
ਹੂੰ।
ਦੁਸਹਿਰੇ ਦਾ ਮੇਲਾ ਹੈ ਤੇ ਉਹਦੇ 'ਚ ਆਪਾਂ ਜਲਾਵਾਂਗੇ ਘਰ ਵੀ, ਘਰ ਵੀ ਇੰਜੋਏ ਕਰਾਂਗੇ ਬੱਚਿਆਂ ਨਾਲ, ਸਾਰੇ ਪਰਿਵਾਰ ਨਾਲ।
ਹੂੰ। ਹੂੰ। ਬੱਚੇ ਵੀ ਤੁਹਾਡੇ ਨਾਲ, ਵਧੀਆ ਲੱਗ ਰਿਹਾ ਰਾਵਣ ਦੇਖ ਕੇ? ਅੱਛਾ, ਪਹਿਲਾਂ ਜਿੱਦਾਂ ਅਗਰ ਤੁਸੀਂ ਆਪ ਨੇ ਜ਼ਮਾਨੇ 'ਚ ਬਾਅਦ ਛੋਟੇ ਹੁੰਦੇ ਜਦੋਂ ਬਣਾਏ ਹੋਣਗੇ ਰਾਵਣ, ਪਰ ਹੁਣ ਜਿਵੇਂ ਬਣੇ ਬਣਾਏ ਆਉਣ ਲੱਗ ਗਏ ਤੇ ਕਿੰਨਾ ਕੁ ਵਧੀਆ ਲੱਗਦਾ ਇਹ ਚੀਜ਼ ਨੂੰ ਦੇਖ ਕੇ?
ਹਾਂਜੀ, ਇਹ ਥੋੜਾ ਫੈਂਸੀ ਤੇ ਵਧੀਆ ਹੈ।
ਹੂੰ।
ਆਪ ਤਾਂ ਅਸੀਂ ਐਵੇਂ ਹੀ ਗੱਤੇ ਗੁ- ਵਗੈਰਾ ਦਾ ਬਣਾ ਲੈਂਦੇ ਸੀ, ਉਹ ਤਾਂ ਉੱਦਾਂ ਦੇ ਹੁੰਦੇ।
ਚੱਲਦਾ ਵੀ ਨਹੀਂ ਸੀ ਹੁੰਦਾ।
ਹਾਂ, ਬਸ ਬਸ, ਇਹ ਅੱਛੇ ਹੈ।
ਹੂੰ।
ਇਹ ਕੋਈ ਗੱਲ ਨਹੀਂ, ਥੋੜਾ ਪੈਸੇ ਲੱਗ ਜਾਂਦੇ ਪਰ ਚੀਜ਼ ਤਾਂ ਵਧੀਆ ਮਿਲ ਜਾਂਦੀ ਹੈ।
ਹਾਂ ਵੀ ਖਰਾਬ ਨਹੀਂ, ਪੈਸੇ ਖਰਾਬ ਨਹੀਂ।
ਖੁਸ਼ੀ, ਹਾਂ, ਇਹ ਅੱਛਾ ਲੱਗਦਾ ਪਰਿਵਾਰ ਸਾਰੇ।
ਕੀ ਬਾਤ ਹੈ ਜੀ।
ਹਾਂ, ਉਹ ਅਸੀਂ ਗਾਂਧੀ ਨਗਰੋਂ।
ਕਿੱਥੋਂ ਆਏ ਤੁਸੀਂ? ਅੱਛਾ, ਲੋਕਲ ਹੀ।
ਹਾਂਜੀ, ਲੋਕਲ ਲੁਧਿਆਣਾ।
ਠੀਕ। ਆ ਬਿਲਕੁਲ, ਅ, ਜਿਸ ਤਰੀਕੇ ਨਾਲ ਪਰਿਵਾਰ ਵੀ ਹੁਣ ਜਿਹੜਾ ਕਿ ਲੈ ਕੇ ਚੱਲਿਆ ਨਾਲ, ਉਹਨਾਂ ਦਾ ਜਿਹੜਾ ਬੇਟਾ ਉਹ ਵੀ ਖੁਸ਼ ਹੈ ਵੀ ਕਿਤੇ ਨਾ ਕਿਤੇ ਜਿੱਥੇ ਰਾਵਣ ਪਹਿਲਾਂ ਆਪ ਬਣਾਉਂਦੇ ਹੁੰਦੇ ਸੀਗੇ ਤੇ ਹੁਣ ਬਣੇ ਬਣਾਏ ਰਾਵਣ ਹੈ ਤੇ ਲੈ ਕੇ ਚੱਲੇ ਨੇ, ਤੇ ਪਰਸੋਂ ਦੇ ਦਿਨ ਜਿਹੜਾ ਕੀ ਹੈ ਰਾਵਣ ਦਹਨ ਜਿਹੜਾ ਉਹ ਕੀਤਾ ਜਾਏਗਾ। ਤਾਂ ਬਿਲਕੁਲ, ਹਾਂਜੀ ਹਾਂਜੀ, ਇਹਨਾਂ ਦਾ ਗੱਲਬਾਤ ਕੀਤੀ ਹੈ।
ਇੱਕ ਆ ਭਾਜੀ ਲੈ ਕੇ ਚੱਲੇ, ਇੱਕ ਆ ਭਾਜੀ ਲੈ ਕੇ ਚੱਲੇ ਜੀ। ਹਾਂਜੀ।
ਤੇ ਬਈ ਆਹ ਜਿਹੜੇ ਆ ਰਾਵਣ ਆ, ਕੀ ਪ੍ਰਾਈਸ ਰੇਂਜ ਹੋਊਗੀ ਇਹਨਾਂ ਦੀ?
ਇਹ ਸਸਤਾ ਪੈ ਜਾਂਦਾ ਜੀ, ਇਹ ਸਾਢੇ ਪੰਜ ਸੌ ਦੀ ਰੇਂਜ 'ਚ ਹੈ। ਇਹ ਆਪਾਂ ਸਾਢੇ ਪੰਜ ਸੌ ਆ, ਪੰਜ ਸੌ ਤੱਕ ਕਸਟਮਰ ਨੂੰ ਦੇ ਦਈਦਾ।
ਦੇ ਦਈਦਾ।
ਹਾਂਜੀ।
ਤੇ ਇਸ ਤੋਂ ਬਾਅਦ ਹੁਣ ਜਿੱਦਾਂ ਦੀਵਾਲੀ ਦਾ ਸੀਜ਼ਨ ਆ, ਉਹਦੀਆਂ ਤਿਆਰੀਆਂ ਕਿਸ ਤਰੀਕੇ ਨਾਲ ਚੱਲ ਰਹੀਆਂ ਨੇ?
ਦੀਵਾਲੀ ਦੇ ਭਾਜੀ ਉਹ ਦਾਣਾ ਮੰਡੀ ਤੇ ਹੁੰਦਾ, ਉਹ ਦਾਣਾ ਮੰਡੀ ਦੇ ਜਦੋਂ ਸਾਨੂੰ ਦੁਕਾਨ ਮਿਲੇਗੀ ਉਦੋਂ ਹੀ ਆਪਾਂ ਕੋਸ਼ਿਸ਼ ਕਰੀਦੀ ਹੈ ਪਟਾਕੇ ਰੱਖਣ ਦੀ, ਜਾਂ ਉੱਥੇ ਦਾਣਾ ਮੰਡੀ ਦੇ ਵੇਚੀਦਾ ਪਟਾਕਾ।
ਹੂੰ। ਠੀਕ ਠੀਕ, ਮਤਲਬ ਇੱਥੇ ਕੋਈ ਲੈਣਾ ਦੇਣਾ ਨਹੀਂ।
ਇੱਥੇ ਵੇਚ, ਇੱਥੇ ਛੋਟੇ ਜਿਹੜੇ ਬੱਚਿਆਂ ਦੇ ਪੋਪ ਪੋਪ ਵਗੈਰਾ ਉਹ ਆਪਾਂ ਸੇਲ ਕਰ ਦਈਦੇ, ਉਹ ਆਪਾਂ ਖਾਨਿਆਂ 'ਚ ਲਾ ਕੇ ਰੱਖੀਦਾ, ਉਹ ਵੇਚੀਦਾ।
ਹੂੰ। ਠੀਕ ਹੈ ਜੀ। ਤਾਂ ਬਿਲਕੁਲ, ਅ, ਜਿਸ ਤਰੀਕੇ ਨਾਲ ਗੱਲਬਾਤ ਕੀਤੀ ਹੈ ਤੇ ਰਾਵਣ ਜਿਹੜੇ ਡਿਸਪਲੇ ਤੁਸੀਂ ਲੱਗੇ ਹੋਏ ਦੇਖੋਗੇ ਤੇ ਇਹ ਜਿਸ ਤਰੀਕੇ ਨਾਲ ਸਮਾਂ ਬਦਲ ਰਿਹਾ ਤਾਂ ਆਪਣੇ ਆਪ ਨੂੰ ਬਦਲਣ ਦੀ ਬਹੁਤ ਜ਼ਿਆਦਾ ਜਿਹੜੀ ਕੀ ਹੈ ਜ਼ਰੂਰ ਜ਼ਰੂਰਤ ਹੈ। ਰਿਪੀਟ, ਜਾਂ ਜਿਸ ਤਰੀਕੇ ਨਾਲ ਸਮਾਂ ਬਦਲ ਰਿਹਾ ਤਾਂ ਉੱਥੇ ਆਪਣੇ ਆਪ ਨੂੰ ਬਦਲਣ ਦੀ ਵੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਜ਼ਰੂਰਤ ਹੈ। ਤੇ ਇਸ ਤਰੀਕੇ ਨਾਲ ਬਦਲਾਵ ਜਿਹੜਾ ਤੁਹਾਡੇ ਸਾਹਮਣੇ ਹੈ ਵੀ ਕਿਸ ਤਰੀਕੇ ਨਾਲ ਜਿਹੜੇ ਹੁਣ ਬਣੇ ਬਣਾਏ ਰਾਵਣ ਹੈ ਉਹ ਮਾਰਕੀਟ ਦੇ ਵਿੱਚ ਜਿਹੜੇ ਨੇ ਆਉਣੇ ਸ਼ੁਰੂ ਹੋ ਗਏ ਨੇ। ਤਾਂ ਸਿਰਫ ਤੁਸੀਂ ਅ, ਦਰੇਸੀ ਮਾਰਕੀਟ ਜਿਹੜਾ ਕਿ ਆਉਣਾ ਹੈ ਤੇ ਜਿਹੜਾ ਤੁਹਾਨੂੰ ਮਨਪਸੰਦ ਇੱਥੇ ਰਾਵਣ ਲੱਗਿਆ, ਤੁਸੀਂ ਰਾਵਣ ਜਿਹੜਾ ਉਹ ਇੱਥੋਂ ਦੀ ਲਿਜਾ ਕੇ ਤੇ ਆਪਣੇ ਬੱਚਿਆਂ ਨੂੰ ਜਿਹੜਾ ਕਿ ਇਸ ਦੇ ਨਾਲ ਖੁਸ਼ ਕਰ ਸਕਦੇ ਹੋ। ਤੇ ਇਦਾਂ ਦੀ ਅ, ਹੋਰ ਅਪਡੇਟ ਵਾਸਤੇ ਜੁੜੇ ਰਹੋ the city headlines ਨਾਲ। ਕੈਮਰਾਮੈਨ ਸਿਆਲ ਸਿੰਘ ਦੇ ਨਾਲ ਮੈਂ ਅੰਬਰਵੀਰ, thank you.